ਹੈਲੋ ਫਰੈਂਡਸ, ਕਮੀਜ਼ ਦੇ ਅਗਲੇ ਪੱਲੇ ਦੀ ਕਟਾਈ ਪਾਉਣ ਲੱਗਿਆਂ ਆਪਾਂ ਚਾਰ ਨਿਸ਼ਾਨ ਲਗਾਵਾਂਗੇ। ਪਹਿਲਾਂ ਆਪਾਂ ਗਲੇ ਦੀ ਚੌੜਾਈ ਦਾ ਨਿਸ਼ਾਨ ਲਗਾਵਾਂਗੇ ਢਾਈ ਇੰਚ ਤੇ। ਉਸ ਤੋਂ ਬਾਅਦ ਇੱਕ ਹੋਰ ਨਿਸ਼ਾਨ ਲਗਾਵਾਂਗੇ ਚਾਰ ਇੰਚ ਤੇ। ਚਾਰ ਇੰਚ ਤੇ ਆਪਾਂ ਉਹ ਵਾਲਾ ਨਿਸ਼ਾਨ ਲਗਾਵਾਂਗੇ ਜਿਹਦਾ ਗਲਾ ਪਿੱਛੋਂ ਨੋਰਮਲ ਆ ਤੇ ਉਹਦਾ ਆਪਾਂ ਤੀਰੇ ਦੀ ਚੌੜਾਈ ਜਿਹੜੀ ਉਹ ਚਾਰ ਇੰਚ ਰੱਖਾਂਗੇ। ਇੱਕ ਨਿਸ਼ਾਨ ਲਗਾਵਾਂਗੇ ਆਪਾਂ ਬੰਦ ਸਾਈਡ ਤੇ ਗਲੇ ਵਾਲੇ ਪਾਸੋਂ ਅੱਧਾ ਇੰਚ ਦਾ। ਨੀਚੇ ਫਿਟਿੰਗ ਸੀਨ ਦਾ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਚਾਰ ਨਿਸ਼ਾਨ ਲਗਾ ਲਈਏ। ਇਹਨਾਂ ਚਾਰ ਨਿਸ਼ਾਨਾਂ ਦੇ ਨਾਲ ਜਿਹੜੀ ਕਮੀਜ਼ ਦੀ ਅਗਲੇ ਪਾਸੇ ਦੀ ਫਿਟਿੰਗ ਆ ਉਹ ਬਹੁਤ ਹੀ ਵਧੀਆ ਆਉਂਦੀ ਆ। ਪਹਿਲਾਂ ਆਪਾਂ ਚਾਰ ਇੰਚ ਤੋਂ ਲੈ ਕੇ ਨੀਚੇ ਫਿਟਿੰਗ ਸੀਨ ਤੱਕ ਆਪਾਂ ਗੁਲਾਈ ਦੇਵਾਂਗੇ। ਤੀਰੇ ਤੋਂ ਲੈ ਕੇ ਗਲੇ ਵਾਲੇ ਪਾਸੇ ਤਿਰਛੀ ਕਾਟ ਪਾਵਾਂਗੇ। ਗਲੇ ਵਾਲੇ ਪਾਸੋਂ ਜਿਹੜੀ ਆਪਾਂ ਅੱਧਾ ਇੰਚ ਦੀ ਕਾਟ ਪਾਵਾਂਗੇ, ਇਸ ਤਰ੍ਹਾਂ ਜਿਹੜਾ ਆਪਣਾ ਅਗਲਾ ਗਲਾ ਪਿੱਛੇ ਨਹੀਂ ਜਾਂਦਾ। ਤੇ ਚਾਰ ਇੰਚ ਦੀ ਨਿਸ਼ਾਨ ਆਪਾਂ ਇਸ ਕਰਕੇ ਲਾਈਦਾ ਵਾ ਜਿਹਦਾ ਪਿਛਲਾ ਗਲਾ ਨੋਰਮਲ ਹੁੰਦਾ ਆ। ਜੇਕਰ ਪਿਛਲਾ ਗਲਾ ਥੋੜ੍ਹਾ ਆਪਣਾ ਡੀਪ ਆਉਂਦਾ ਵਾ, ਜਿਹੜਾ ਆਪਾਂ ਚਾਰ ਇੰਚ ਦਾ ਨਿਸ਼ਾਨ ਲਗਾਇਆ, ਇੱਥੇ ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਗਾਵਾਂਗੇ। ਹੁਣ ਇਹਨਾਂ ਦੀ ਆਪਾਂ ਕਟਿੰਗ ਕਰਾਂਗੇ। ਜਿੱਥੇ ਆਪਾਂ ਗਲੇ ਦਾ ਨਿਸ਼ਾਨ ਲਗਾਇਆ ਸੀ ਉੱਥੇ ਛੋਟਾ ਜਿਹਾ ਕੱਟ ਲਗਾਵਾਂਗੇ। ਇਸ ਤਰ੍ਹਾਂ ਆਪਾਂ ਕਮੀਜ਼ ਦੇ ਅਗਲੇ ਪੱਲੇ ਦੀ ਕਟਾਈ ਕਰ ਲਈ। ਜੇਕਰ ਵੀਡੀਓ ਵਧੀਆ ਲੱਗੇ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.